ਪੰਜਾਬ ਵੱਲ ਮੋੜਾ ਕੱਟਦੇ ਆ। ਕੀ ਇੱਥੇ ਦੇ ਲੋਕ ਆ ਜਿਹੜੇ ਕੀੜੇ ਮਕੌੜੇ ਆ, ਕਿ ਜਾਨਾਂ ਇੰਨੀਆਂ ਸਸਤੀਆਂ ਹੋ ਗਈਆਂ ਕਿ ਜਾਨਾਂ ਚਲੀਆਂ ਵੀ ਜਾਣ, ਲੋਕਾਂ ਦੀ ਅੱਖਾਂ ਦੀ ਰੌਸ਼ਨੀ ਚਲੀ ਜਾਵੇ, ਨਜਾਇਜ਼ ਸ਼ਰਾਬ ਦੇ ਨਾਲ ਇੰਨਾ ਮਾੜਾ ਕੰਮ ਹੋ ਜਾਵੇ ਪੰਜਾਬ 'ਚ ਤੇ ਇੱਥੇ ਕੋਈ ਬੋਲੇ ਨਾ? aam aadmi party ਦੇ ਲੀਡਰਾਂ ਦੀ ਖਾਸ ਕਰਕੇ ਜ਼ਿੰਮੇਵਾਰੀ, ਕਿਉਂਕਿ ਸੱਤਾ 'ਚ ਉਹ ਬੈਠੇ ਆ। ਆਪੋਜੀਸ਼ਨ ਨੇ ਤਾਂ ਸਿਰਫ ਟਵੀਟ ਨਾਲ ਹੀ ਖੇਡਿਆ, ਉਹ ਵੀ ਜ਼ਮੀਨੀ ਪੱਧਰ ਤੇ ਨਹੀਂ ਉਤਰੇ। ਪਰ ਸੱਤਾ ਧਿਰ ਦੇ ਲੀਡਰਾਂ ਨੂੰ ਦਿੱਲੀ ਦਾ ਰਾਹ ਛੇਤੀ ਨੇੜੇ ਦਿਖਿਆ, ਪਰ ਜਿੱਥੋਂ ਸਿਆਸਤ ਦੀ ਰਾਜਧਾਨੀ ਸਮਝਦੇ ਆ ਸੰਗਰੂਰ ਨੂੰ, ਉੱਥੇ ਨਹੀਂ ਗੇੜਾ ਵੱਜਿਆ ਕਿਸੇ ਦਾ।
ਸੰਦੀਪ, ਇਹ ਤਾਂ ਬਹੁਤ ਹੀ ਦੁੱਖ ਭਰੀ ਕਹਾਣੀ ਆ ਉਹ ਪਿੰਡ ਸੰਗਰੂਰ ਦੇ ਉਹਨਾਂ ਪਿੰਡਾਂ ਦੀ, ਦਿੜਬਾ ਦੀ ਜਾਂ ਹੋਰ ਜਿੱਥੇ ਵੀ ਚੌਦਾਂ ਮੌਤਾਂ ਹੋ ਚੁੱਕੀਆਂ ਨੇ, ਚੌਦਾਂ ਘਰਾਂ ਦੀ ਰੋਜੀ ਰੋਟੀ ਚਲੇ ਗਈ ਆ। ਇਹ ਤੇ ਸਰਕਾਰ ਦੇਖੋ ਨਾ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਸਾਡਾ ਮਾਈ ਬਾਪ ਕੌਣ ਆ। ਸਾਡਾ ਮਾਈ ਬਾਪ ਆ ਅਰਵਿੰਦ ਕੇਜਰੀਵਾਲ ਸਾਹਿਬ। ਅਸੀਂ ਦੱਬੇ ਕੁਚਲੇ ਗਰੀਬਾਂ ਲਤਾੜੇ ਲੋਕਾਂ ਕੋ, ਐਸੀ ਭਾਈਚਾਰੇ ਕੋ ਕੀ ਲੈਣਾ? ਉਹ ਅਸੀਂ ਤੇ ਉਹਨਾਂ ਨੂੰ ਖਰੀਦ ਲਿਆ, ਇੱਕ ਉਹਨਾਂ ਨੇ ਵੋਟ ਪਾਤੀ, ਅਸੀਂ ਗਰੀਬ ਘਰਾਂ ਦੇ ਕਾਕੇ ਐਮ ਐਲ ਏ ਤੇ ਮੰਤਰੀ ਬਣ ਗਏ ਨੇ। ਅਸੀਂ ਉਹਨਾਂ ਕੀੜੇ ਮਕੌੜਿਆਂ ਤੋਂ ਕੀ ਲੈਣਾ ਹੈਗਾ ਨਾ। ਪਰ ਹੁਣ ਕੀੜੇ ਮਕੌੜਿਆਂ ਦੇ ਵਿੱਚ ਜਾਨ ਪੈ ਗਈ ਆ। ਚੌਵੀ ਦੀਆਂ ਵੋਟਾਂ ਨੇ, ਇੱਕ ਜੂਨ ਨੂੰ ਲੋਕਾਂ ਨੇ ਸਬਕ ਸਿਖਾ ਦੇਣਗੇ। ਪਰ ਦੁੱਖ ਵਾਲੀ ਗੱਲ ਹੈ ਕਿ ਪੰਜਾਬ ਦੇ ਬਾਨਵੇਂ ਐਮ ਐਲ ਏ ਸਾਹਿਬਾਨ, ਉਹਨਾਂ ਨੂੰ ਦਿੱਲੀ ਨੇੜੇ ਲੱਗੀ ਆ, ਲੇਕਿਨ ਦਿੜਬਾ ਪਿੰਡ ਜਾਂ ਸੰਗਰੂਰ ਦੂਰ ਲੱਗਾ ਹੈਗਾ। ਸਵਾਲ ਇਹ ਕਿ ਲੋਕਾਂ ਨੂੰ ਮੌਕਾ ਮਿਲਦਾ ਸਬਕ ਸਿਖਾਉਣ ਦਾ, ਉਹ ਲੋਕ ਸਭਾ ਵੋਟਾਂ 'ਚ ਸਿਖਾ ਸਕਦੇ, ਉਹ ਵਿਧਾਨ ਸਭਾ 'ਚ ਸਿਖਾ ਸਕਦੇ। ਜਿਵੇਂ ਅੱਜ ਬੀਬੀਆਂ ਕਹਿ ਰਹੀਆਂ ਸੀ ਕਿ ਪਹਿਲਾਂ ਤੇ ਸਾਨੂੰ ਘੁੱਟ-ਘੁੱਟ ਕੇ ਜੱਫੀਆਂ ਪਾਈਆਂ ਜਾ ਰਹੀਆਂ ਸੀ ਕਿ ਜਦੋਂ ਮੈਂ ਅਸੀਂ ਆ ਗਏ ਤੇ ਅਸੀਂ ਨਸ਼ਾ ਖਤਮ ਕਰ ਦਾਂਗੇ। ਇਹਦਾ ਮਤਲਬ ਪੰਜਾਬ ਦੇ ਵਿੱਚ ਚਾਹੇ ਕਿਸੇ ਵੀ ਪਾਰਟੀ ਦੀ ਸਰਕਾਰ ਹੈ ਸੀ ਤੇ ਅੱਜ ਜਾਂ ਭਲਕੇ ਰਹੇਗੀ, ਪੰਜਾਬ 'ਚ ਜਿਹੜਾ ਨਸ਼ਾ ਮਾਫੀਆ ਨਾ, ਇਹ ਨਹੀਂ ਖਤਮ ਹੋ ਸਕਦਾ। ਕਿਵੇਂ ਜਿਹੜੀ ਘਰਾਂ ਦੇ ਵਿੱਚ ਸ਼ਰਾਬ ਨਿਕਲੀ ਵੇਚੀ ਜਾ ਰਹੀ ਹੈ, ਕਿਵੇਂ ਲੋਕਾਂ ਦੀਆਂ ਮੌਤਾਂ ਹੋ ਰਹੀਆਂ ਨੇ, ਔਰ ਕਿਸੇ ਵੀ ਮੰਤਰੀ ਜਾਂ ਮੁੱਖ ਮੰਤਰੀ ਸਾਹਿਬ ਵੱਲੋਂ ਉਹਨਾਂ ਲੋਕਾਂ ਦੇ ਨਾਲ ਦੁੱਖ ਸਾਂਝਾ ਨਹੀਂ ਕੀਤਾ ਗਿਆ। ਹੁਣ ਸਵਾਲ ਹੈ ਕਿ ਅਰਵਿੰਦ ਕੇਜਰੀਵਾਲ ਫੜੇ ਗਏ ਤੇ aam aadmi party ਨੂੰ ਭਾਜੜਾਂ ਪੈ ਗਈਆਂ। ਕੀ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਚੌਦਾਂ ਲੋਕਾਂ ਦੀ ਮੌਤਾਂ ਜਿਹੜੀਆਂ ਹੋ ਚੁੱਕੀਆਂ ਉਸ ਤੋਂ ਵੱਡਾ ਇਸ਼ੂ ਆ? ਕੀ ਜਿਹੜੇ ਘਰਾਂ ਦੇ ਚਿਰਾਗ ਬੁੱਝ ਗਏ ਨੇ, ਸੁਹਾਗ ਉਜੜ ਗਏ ਨੇ, ਬੱਚਿਆਂ ਦੇ ਸਿਰ ਤੋਂ ਪਿਓ ਦਾ ਸਾਇਆ ਚਲ ਗਿਆ, ਕੀ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਵੱਡੀ ਆ? ਕੀ ਜਿਹੜੇ ਬਾਨਵੇਂ ਐਮ ਐਲ ਏ ਇਹਨਾਂ ਦੇ ਦਿਲਾਂ ਦੇ ਵਿੱਚ ਕੀ ਇਹ ਪੱਥਰ ਦੇ ਨੇ? ਕੀ ਕਿਸੇ ਨੇ ਹੰਗਾਰਾ ਭਰਿਆ? ਕੀ ਉੱਥੋਂ ਦੇ ਜਿਹੜੇ ਮੰਤਰੀ ਨੇ harpal singh cheema, ਕੀ ਉਹ ਹੁਣ ਜਿਹੜੇ ਦਲਿਤਾਂ ਦੇ ਘਰਾਂ ਤੋਂ ਉਹਨੂੰ ਬੋ ਆਉਣ ਲੱਗ ਪਈ ਆ? ਕੀ ਉਹਨਾਂ ਦਾ ਅਫਸੋਸ ਕਰਨਾ ਜਾਣਾ ਨਹੀਂ ਬਣਦਾ? ਇਸ ਕਰਕੇ ਹੁਣ ਤੁਸੀਂ ਅਰਵਿੰਦ ਕੇਜਰੀਵਾਲ ਫੜ ਲਿਆ ਤੇ ਤੁਹਾਨੂੰ ਭਾਜੜਾਂ ਪੈ ਗਿਆ ਕਿ ਜਿਵੇਂ ਤੁਹਾਡੀਆਂ ਸਿਆਸਤ ਹੀ ਖਤਮ ਹੋ ਗਈ ਆ। ਸਿਆਸਤ ਨਹੀਂ ਖਤਮ ਹੋਈ। ਅਗਰ ਅਰਵਿੰਦ ਕੇਜਰੀਵਾਲ ਸਾਹਿਬ ਨੇ ਇਮਾਨਦਾਰ ਨੇ ਤਾਂ ਉਹਨਾਂ ਦਾ ਕੋਈ ਵਾਲ ਵਿੰਗਾ ਨਹੀਂ ਕਰ ਸਕਦਾ, ਤੇ ਜੇ ਉਹਨਾਂ ਦੀ ਅਗਵਾਈ ਦੇ ਹੇਠ ਹੇਰਾਫੇਰੀ ਹੋਈ ਹੈ ਤਾਂ ਉਹਨਾਂ ਦਾ ਨੁਕਸਾਨ ਹੋਊਗਾ ਸਿਆਸੀ ਤੌਰ ਤੇ ਵੀ, ਉਹਨਾਂ ਨੂੰ ਜੇਲ੍ਹ ਵੀ ਜਾਣਾ ਜਾਣਾ ਪੈ ਸਕਦਾ। ਪਰ ਆ ਜਿਹੜਾ ਪਿੰਡਾਂ
ਇੱਕ ਦੁਖਦਾਈ ਪਲ ਹੋਰ ਦੇਖਣ ਨੂੰ ਸਾਹਮਣੇ ਆਇਆ ਗਰਾਊਂਡ ਰਿਪੋਰਟ ਤੇ, ਇੱਕ ਪਰਿਵਾਰ ਸੀ ਜਿਹੜੀ ਪਤਨੀ ਵੀ ਉਸਦੀ ਸਾਹਮਣੇ ਆਈ ਸ਼ਖਸ ਦੀ, ਜਿਹਨੂੰ ਸੁਖਵਿੰਦਰ ਸੁੱਖੀ ਨਾਮ ਹੈ ਉਸਦਾ। ਪੁਲਿਸ ਨੇ ਤਿੰਨ ਸੌ ਦੋ ਦਾ ਪਰਚਾ ਕੀਤਾ ਹੈ, ਅੰਦਰ ਕਰ ਦਿੱਤਾ ਹੈ। ਔਰ ਉਸ ਪਰਿਵਾਰ ਦਾ ਇਹ ਕਹਿਣਾ ਸੀ, ਰੋਂਦੇ ਕੁਰਲਾਉਂਦੇ ਉਹ ਆਏ ਇਸ ਧਰਨੇ ਦੇ ਵਿੱਚ, ਕਹਿੰਦੇ ਇੱਕ ਤਾਂ ਸਾਲ ਪਹਿਲਾਂ ਜ਼ਰੂਰ ਇਸ ਕਾਰੋਬਾਰ ਦੇ ਨਾਲ ਜੁੜਿਆ ਹੋਇਆ ਸੀ, ਸਾਲ ਤੋਂ ਉਹਨੇ ਛੱਡ ਦਿੱਤਾ ਔਰ ਛੋਟਾ ਮੋਟਾ ਕਰਿੰਦੇ ਦੇ ਤੌਰ ਤੇ ਉਹ ਕੰਮ ਕਰਦਾ ਸੀ, ਪਰ ਹੁਣ ਉਹਨੂੰ ਵੀ ਪਰਚੇ 'ਚ ਨਾਮਜ਼ਦ ਕਰ ਲਿਆ ਗਿਆ ਤੇ ਨਾਲ ਉਸਦੇ ਦੋ ਚਾਚਿਆਂ ਦੀ ਮੌਤ ਹੋਈ, ਜਿਹੜੇ ਦੋ ਸਕੇ ਭਰਾ ਹੈ ਉਹਨਾਂ ਚੌਦਾਂ ਵਿੱਚੋਂ ਦੋ ਨੇ ਜਿਨ੍ਹਾਂ ਦੀ ਮੌਤ ਵੀ ਹੋ ਜਾਂਦੀ ਹੈ, ਇੱਕ ਜੀ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਉਹਨਾਂ ਲੋਕਾਂ ਦਾ ਇਹ ਕਹਿਣਾ ਹੈ ਪੀੜਤ ਪਰਿਵਾਰ ਦਾ ਕਿ ਇੱਕ ਤਾਂ ਸਾਡੇ ਜੀ ਚਲੇ ਗਏ ਔਰ ਦੂਸਰਾ ਸਾਡੇ ਜੀ ਨੂੰ ਗ੍ਰਿਫਤਾਰ ਕਰ ਲਿਆ, ਕਹਿੰਦੇ ਅਸਲੀ ਦੋਸ਼ੀ ਕੋਈ ਹੋਰ ਨੇ, ਉਧਰ ਨਹੀਂ ਹੱਥ ਜਾ ਰਿਹਾ ਪੁਲਿਸ ਦਾ।
ਜਦੋਂ ਸਟੇਟ ਤੇ ਜਦੋਂ ਪੁਲਿਸ ਅੱਤਿਆਚਾਰ ਕਰਦੀ, ਉਸ ਅੱਤਿਆਚਾਰ ਦੀ ਫਿਰ ਇੰਤਹਾ ਹੋ ਜਾਂਦੀ ਆ, ਫਿਰ ਉਹਦੀਆਂ ਘੇਰੇ ਬਹੁਤ ਵੱਜ ਜਾਂਦੇ। ਫਿਰ ਜਿਹੜਾ ਸਟੇਟ ਆ, ਜਿਹੜੇ ਪੁਲਿਸ ਆ, ਉਹ ਦੇਖਦੀ ਨਹੀਂ ਆ ਕਿ ਉਹਨਾਂ ਦੇ ਪਹਿਲਾਂ ਹੀ ਦੋ ਮੌਤਾਂ ਹੋਈਆਂ ਤੇ ਤੀਜੇ ਨੂੰ ਅਸੀਂ ਕਿਉਂ ਅਰੈਸਟ ਕਰੀਏ। ਜਦੋਂ ਸਟੇਟ ਦਾ ਦਬਾਅ ਹੁੰਦਾ, ਪੁਲਿਸ ਦਾ ਦਬਾਅ ਹੁੰਦਾ, ਜਦੋਂ ਸਟੇਟ ਨੇ ਆਪਣੀ ਚਮੜੀ ਬਚਾਉਣੀ ਹੁੰਦੀ, ਜਦੋਂ ਪੁਲਿਸ ਨੇ ਆਪਣੀ ਚਮੜੀ ਬਚਾਉਣੀ ਹੁੰਦੀ ਆ, ਤੇ ਫਿਰ ਇਹੋ ਜਿਹੀਆਂ ਖੇਡਾਂ ਖੇਡੀਆਂ ਜਾਂਦੀਆਂ ਨੇ, ਕਿਤੇ ਦਬਾਅ ਪਾਉਣ ਵਾਸਤੇ, ਕਿਤੇ ਧਮਕਾਉਣ ਵਾਸਤੇ, ਕਿਸੇ ਕੇਸ ਕਿਤੇ ਨਾ ਕਿਤੇ ਕੇਸ ਨੂੰ ਰਫਾ ਦਫਾ ਕਰਨ ਵਾਸਤੇ। ਇੱਥੇ ਵੀ ਇਹੋ ਕੁਝ ਹੋਏਗਾ, ਕਿਉਂਕਿ ਸੰਗਰੂਰ ਦੇ ਵਿੱਚ ਚਾਰ ਚਾਰ ਮੰਤਰੀ ਹੋਣ, ਉਹਨਾਂ ਦੇ ਹਲਕਿਆਂ ਦੇ ਵਿੱਚ ਨਕਲੀ ਸ਼ਰਾਬ ਵਿਕ ਰਹੀ ਹੋਵੇ, ਤੇ ਸਭ ਤੋਂ ਵੱਡਾ ਦੁਖਾਂਤ ਉਸ ਦਾ ਪੰਜਾਬ ਦੀ ਤਰਾਸਦੀ ਹੋ ਸਕਦੀ ਆ ਕਿ ਸਾਨੂੰ ਲੋਕਾਂ ਨੂੰ ਇਹਨਾਂ ਤੇ ਬਹੁਤ ਭਰੋਸਾ ਸੀ aam aadmi party ਵਾਲਿਆਂ ਤੇ, ਲੇਕਿਨ ਇਹਨਾਂ ਦੀਆਂ ਉਹੀ ਕਰਤੂਤਾਂ ਨਿਕਲੀਆਂ ਜੋ ਪਿਛਲੇ ਕਰਦੇ ਰਹੇ ਨੇ। ਇਸ ਕਰਕੇ ਇਹਨਾਂ ਕੋਲ ਕੋਈ ਜਵਾਬ ਨਹੀਂ। ਹੁਣ ਪੁਲਿਸ ਨੇ ਆਪਣੀ ਚਮੜੀ ਬਚਾਉਣ ਦੀ ਖਾਤਰ ਉਹ ਐਸ ਐਚ ਓ ਤੋਂ ਲੈ ਕੇ ਐਸ ਐਸ ਪੀ ਤੱਕ ਉਹਨਾਂ ਨੇ ਹੁਣ ਇਹੋ ਜਿਹੇ ਕਾਰੇ ਕਰਨੇ ਨੇ। ਉਹਨਾਂ ਨੇ ਇਸ ਕੇਸ ਦੇ ਵਿੱਚ ਕਈ ਬੰਦਿਆਂ ਨੂੰ ਜੋੜ ਦੇਣਾ ਗਾ, ਕਿਉਂਕਿ ਜਦੋਂ ਵੀ ਤੁਹਾਨੂੰ ਪਤਾ ਕਿ ਜਦੋਂ ਵੀ ਕੋਈ ਕੇਸ ਰਜਿਸਟਰ ਹੁੰਦਾ, ਨਾਲ ਇੱਕ ਸੌ ਵੀਹ ਬੀ ਲਾ ਦਿੰਦੇ ਨੇ, ਕਿ ਇੱਕ ਸੌ ਵੀਹ ਬੀ ਦਾ ਮਤਲਬ ਹੁੰਦਾ ਕਿ ਇਸ ਸਾਜ਼ਿਸ਼ ਦੇ ਵਿੱਚ, ਇਸ ਕੜੀ ਦੇ ਵਿੱਚ ਹੋਰ ਲੋਕਾਂ ਦਾ ਵੀ ਹੱਥ ਹੋ ਸਕਦਾ। ਤੇ ਇਸ ਕਰਕੇ ਇਹਨਾਂ ਕਿਹਾਂ ਦੇ ਘਰ ਚਾਹੇ ਸਿਵੇ ਹਲੇ ਠੰਡੇ ਨਹੀਂ ਹੋਏ, ਠੀਕ ਹੈ ਜੀ, ਇਹਨਾਂ ਨੇ ਇਹ ਖੇਡ ਖੇਡਣੀ ਸ਼ੁਰੂ ਕਰ ਦਿੱਤੀ। ਹੁਣ ਸਵਾਲ ਇਹ ਹੈ ਕਿ ਕੀ ਪੰਜਾਬ ਦੇ ਪੁਲਿਸ ਮਹਿਕਮੇ ਨੂੰ, ਪੰਜਾਬ ਦੇ ਐਕਸਾਈਜ਼ ਮਹਿਕਮੇ ਨੂੰ, ਪੰਜਾਬ ਦੇ ਐਕਸਾਈਜ਼ ਡਿਪਾਰਟਮੈਂਟ ਦੇ ਮੰਤਰੀ ਨੂੰ ਬਿਲਕੁਲ ਰਤਾ ਭਰ ਵੀ ਜਾਣਕਾਰੀ ਨਹੀਂ ਸੀ ਕਿ ਤੁਹਾਡੇ ਇਲਾਕੇ ਦੇ ਵਿੱਚ ਸ਼ਰੇਆਮ ਜਿਹੜਾ ਵਾ ਉਹ ਨਸ਼ਾ ਵਿਕ ਰਿਹਾ, ਨਕਲੀ ਸ਼ਰਾਬ ਵਿਕ ਰਹੀ ਆ, ਤੇ ਤੁਸੀਂ ਉਸ ਤੇ ਕਾਰਵਾਈ ਕਿਉਂ ਨਹੀਂ ਕੀਤੀ ਹੈਗੀ? ਇਹ ਦੁੱਖ ਭਰੀ ਕਹਾਣੀ ਆ। ਹੁਣ ਚੌਦਾਂ ਮੌਤਾਂ ਹੋਈਆਂ, ਲੋਕੀ ਮੀਟਿੰਗਾਂ ਕਰਨ ਨੂੰ ਤਿਆਰ ਹੈ, ਸਰਕਾਰ ਦਿੱਲੀ ਦੇ ਵਿੱਚ ਬਿਜੀ ਹੈ ਕਿ ਸਾਡੇ ਅਰਵਿੰਦ ਕੇਜਰੀਵਾਲ ਨੂੰ ਕਿਉਂ ਫੜ ਲਿਆ। ਹੁਣ ਸਵਾਲ ਹੈ ਕਿ ਅਰਵਿੰਦ ਕੇਜਰੀਵਾਲ ਸਾਹਿਬ ਨੇ ਮਾੜਾ ਕੀਤਾ ਉਹ ਤੇ ਉਹਨਾਂ ਨੇ ਫੜ ਲਿਆ, ਪਰ ਜਿਹੜੇ ਲੋਕਾਂ ਨੇ ਤੁਸੀਂ ਮਾੜਾ ਕਰ ਦਿੱਤਾ ਹੈਗਾ, ਜਿਹਨਾਂ ਤੁਸੀਂ ਸ਼ਰਾਬ ਕਿਉਂ ਨਹੀਂ ਰੋਕੀ, ਤੁਹਾਡੇ ਅਧਿਕਾਰੀ ਕਿਉਂ ਸੁੱਤੇ ਰਹਿ ਗਏ ਹੈਗੇ? ਚੌਦਾਂ ਮੌਤਾਂ ਹੋ ਗਈਆਂ, ਹਲੇ ਲੋਕੀ ਹੋਰ ਵੀ ਜੇਰੇ ਇਲਾਜ ਨੇ। ਉਹ ਸਰਕਾਰ ਨੂੰ ਇਸ ਮਸਲੇ ਦੇ ਵਿੱਚ ਕੋਈ ਚਿੰਤਾ ਨਹੀਂ। ਉਹ ਮੁਆਵਜ਼ਾ ਮੰਗਦੇ ਹੋਣਗੇ, ਨੌਕਰੀ ਮੰਗਦੇ ਹੋਣਗੇ, ਉਹ ਇਲਾਜ ਮੰਗਦੇ ਹੋ, ਲੇਕਿਨ ਸਰਕਾਰ ਤੇ ਹਲੇ ਅਰਵਿੰਦ ਕੇਜਰੀਵਾਲ ਸਾਹਿਬ ਦੀ ਖਾਤਰ ਬੀਜੀ ਆ, ਉਹਨਾਂ ਨੂੰ ਪੰਜਾਬ ਦੀ ਚਿੰਤਾ ਨਹੀਂ। ਜਿਵੇਂ ਆਪੋਜੀਸ਼ਨ ਪਾਰਟੀ ਸ਼੍ਰੋਮਣੀ ਅਕਾਲੀ ਦਲ ਕਹਿ ਰਿਹਾ, ਕਾਂਗਰਸ ਪਾਰਟੀ ਕਹਿ ਰਹੀ, ਬੀਜੇਪੀ ਕਹਿ ਰਹੀ ਹੈ, ਉਹ ਕਹਿ ਰਹੇ ਕਿ ਇਹਨਾਂ ਨੂੰ ਅਰਵਿੰਦ ਕੇਜਰੀਵਾਲ ਸਾਹਿਬ ਦੀ ਚਿੰਤਾ। ਹੁਣ ਤੇ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਪ੍ਰਧਾਨ ਨੇ ਸੁਨੀਲ ਜਾਖੜ ਪੰਜਾਬ ਦੇ, ਉਹ ਕਹਿ ਰਹੇ ਕਿ ਪੰਜਾਬ ਦੀ ਐਕਸਾਈਜ਼ ਪਾਲਿਸੀ ਦੀ ਵੀ ਜਾਂਚ ਹੋਣੀ ਚਾਹੀਦੀ ਹੈ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਤੋਂ ਬਾਅਦ, ਕਿਉਂਕਿ ਪਾਲਿਸੀ ਤੇ ਦਿੱਲੀ ਵਾਲਿਆਂ ਨੇ ਬਣਾਈ, ਪਾਲਿਸੀ ਤੇ ਪੰਜਾਬ ਦੇ ਅਫਸਰ ਦਿੱਲੀ ਜਾਂਦੇ ਰਹੇ ਨੇ, ਪੰਜਾਬ ਦੇ ਮੰਤਰੀ, ਪੰਜਾਬ ਦੇ ਐਮਐਲਏ ਦਿੱਲੀ ਜਾ ਕੇ ਬੈਠਦੇ ਰਹੇ ਨੇ, ਤੇ ਕਹਿੰਦੇ ਜਾਂਚ ਤੇ ਇਹ ਵੀ ਹੋਣੀ ਚਾਹੀਦੀ ਹੈ ਜੀ।